ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਇਸ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਮੈਨੂੰ 9-10 ਦਿਨ ਹੋ ਗਏ mumbai ਘੁੰਮੀ ਜਾਂਦੇ ਨੂੰ ਅਤੇ ਲਗਭਗ ਹੁਣ ਆਪਣੀਆਂ mumbai 'ਚੋਂ ਨਿਕਲਣ ਦੀਆਂ ਤਿਆਰੀਆਂ ਨੇ। ਅੱਜ ਆਪਾਂ ਇੱਥੇ ਇੱਕ ਹੋਟਲ ਦੇਖਣ ਜਾਣਾ, ਛੋਟਾ ਜਿਹਾ ਹੋਟਲ ਆ ਉਹ। ਉੱਪਰ ਉਹਦੇ ਕਮਰੇ ਬਣੇ ਹੋਏ ਆ ਅਤੇ ਥੱਲੇ ਉਹਦੇ ਡੋਰਮੈਟਰੀ ਬਣੀ ਹੋਈ ਆ। ਉਹ ਹੈਗਾ ਇੱਥੋਂ ਦਾ capsulehotel ਦੇ ਨਾਮ ਨਾਲ ਮਸ਼ਹੂਰ ਆ ਉਹ। ਉਹਦੀ ਖਾਸੀਅਤ ਇਹੀ ਆ ਕਿ ਉਹ ਇਸ ਸ਼ੇਪ ਦਾ ਬਣਿਆ ਹੋਇਆ, ਜਿਵੇਂ ਆਪਾਂ ਜਹਾਜ਼ 'ਚ ਸਫ਼ਰ ਕਰ ਰਹੇ ਹੁੰਦੇ ਹਾਂ। ਉਹਨੂੰ ਏਅਰਪੋਰਟ ਕੈਪਸੂਲ ਡੋਰਮੈਟਰੀ ਜਾਂ ਹੋਟਲ ਕਹਿੰਦੇ ਆ। ਉੱਪਰ ਕਮਰੇ ਬਣੇ ਹੋਏ ਆ, ਥੱਲੇ ਉਹਦੇ ਡੋਰਮੈਟਰੀ ਬਣੀ ਹੋਈ ਆ ਅਤੇ mumbai ਦਾ ਉਹ ਮਸ਼ਹੂਰ ਹੋਟਲ ਆ ਇੱਕ। ਉਹਦੀ ਪਹਿਚਾਣ, ਉਹਦੀ ਖਾਸੀਅਤ ਬਸ ਜਿਹੜਾ ਉਹਦਾ ਡਿਜ਼ਾਇਨ ਆ ਉਹੀ ਆ। ਉਹ ਦੇਖਦੇ ਹਾਂ। ਉਸ ਤੋਂ ਬਾਅਦ ਫਿਰ ਇੱਥੇ ਇੱਕ ਮੁਸਲਮਾਨ ਕਮਿਊਨਿਟੀ ਆ, ਉਹ ਲੰਗਰ ਲਾਉਂਦੇ ਨੇ। ਉਹ ਲੰਗਰ ਹੀ ਕਹਿ ਸਕਦੇ ਆਪਾਂ, ਕਿਉਂਕਿ ਉਹ ਵੀ ਲੰਗਰ ਹੀ ਕਹਿੰਦੇ ਨੇ। ਪਰ ਉਹ ਇਹ ਕਰਦੇ ਆ ਕਿ ਉਹ ਆਪਣੀ ਕਮਿਊਨਿਟੀ ਦੇ ਲੋਕਾਂ ਨੂੰ ਹੀ ਦੇ ਕੇ ਆਉਂਦੇ ਖਾਣ ਪੀਣ ਵਾਲਾ ਜੋ ਵੀ ਹੈਗਾ। ਇੱਕ ਸਾਲ ਦਾ ਉਹਨਾਂ ਦਾ ਪ੍ਰੋਪਰ ਡਿਟੇਲ ਬਣ ਜਾਂਦੀ ਆ 365 ਦਿਨ ਦੀ ਕਿ ਆਪਾਂ ਕਿੱਦਾਂ ਕੀ ਬਣਾਉਣਾ ਹੈਗਾ। ਤਾਂ ਫਿਰ ਉੱਥੇ ਉਹਨਾਂ ਦੀ ਇੱਕ ਵੱਡੀ ਕਿਚਨ ਆ, ਉਹਦੇ 'ਚ ਉਹ ਟਿਫਨ ਤਿਆਰ ਕਰਦੇ ਆ। ਜਿਵੇਂ mumbai ਦੇ ਆਪਾਂ ਡਿੱਬੇ ਵਾਲੇ ਦੇਖੇ ਸੀਗੇ, ਉਸ ਡਿੱਬੇ ਵਾਲਾ ਕੰਮ ਹੀ ਉਹਨਾਂ ਦਾ ਵੀ। ਅਤੇ ਘਰੋਂ ਘਰੀ ਡਿਲੀਵਰੀ ਦੇ ਕੇ ਆਉਂਦੇ ਆ। ਉਦੋਂ ਉਹਦਾ ਕੋਈ ਪੱਕਾ ਕੋਈ ਫੀਸ ਨਹੀਂ ਹੈਗੀ, ਜਿੰਨੀ ਕੁ ਤੁਹਾਡੀ ਸ਼ਰਧਾ ਤੁਸੀਂ ਉਨੇ ਕੁ ਪੈਸੇ ਉਹਨਾਂ ਨੂੰ ਦੇ ਸਕਦੇ ਹੋ। ਚਾਹੇ ਤੁਸੀਂ ਟਿਫਨ 'ਤੇ 10 ਰੁਪਈਏ ਦਿਓ, ਚਾਹੇ ਤੁਸੀਂ 10,000 ਰੁਪਈਆ ਦਿਓ, ਪਰ ਉਹ ਹੈ ਉਹਨਾਂ ਦੀ ਆਪਣੀ ਕਮਿਊਨਿਟੀ ਦੇ ਲਈ। ਜਿਵੇਂ ਆਪਣੇ ਸਿੱਖ ਧਰਮ ਦੇ ਵਿੱਚ ਲੰਗਰ ਲੱਗਦਾ ਗੁਰਦੁਆਰਾ ਸਾਹਿਬ ਦੇ ਵਿੱਚ ਕਿ ਕੋਈ ਵੀ ਆ ਕੇ ਛਕ ਜੇ, ਉੱਦਾਂ ਦਾ ਪ੍ਰੋਸੈਸ ਨਹੀਂ ਹੈਗਾ। ਉਹ ਦੇਖਾਂਗੇ। ਅਤੇ ਮਤਲਬ ਅੱਜ ਆਪਣਾ ਸੌਖਾ ਜਿਹਾ ਕੰਮ ਹੀ ਆ, ਕੋਈ ਬਾਹਲਾ ਲੰਬਾ ਚੌੜਾ ਨਹੀਂ ਹੈਗਾ। ਅਤੇ ਸ਼ਾਮ ਨੂੰ ਮਾੜਾ ਮੋਟਾ mumbai 'ਚ ਗੇੜੇ ਕੱਢ ਲਾਂਗੇ ਅਤੇ ਕੱਲ੍ਹ ਨੂੰ ਫਿਰ ਆਪਾਂ ਗੁਰਪੁਰਬ ਆ ਜਾਣਾ ਅਗਲੇ ਦਿਨ, ਅਤੇ ਫਿਰ ਆਪਾਂ ਦਾਦਰ ਗੁਰਦੁਆਰਾ ਸਾਹਿਬ ਜਾਵਾਂਗੇ ਅਤੇ ਉਸ ਤੋਂ ਬਾਅਦ ਫਿਰ ਆਪਾਂ mumbai 'ਚੋਂ ਨਿਕਲ ਜਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜ਼ਰੂਰ। ਅਤੇ ਇਸ ਤੋਂ ਅਗਲੇ ਦਿਨਾਂ ਦੇ ਵਿੱਚ ਆਪਾਂ ਮਹਾਰਾਸ਼ਟਰ ਦੇ ਬਹੁਤ ਮਸ਼ਹੂਰ ਜਿਹੜੇ ਪੁਰਾਣੇ ਕਿਲ੍ਹੇ ਨੇ ਉਹ ਦੇਖਾਂਗੇ ਅਤੇ ਮੰਦਰ ਦੇਖਾਂਗੇ ਅਤੇ ਨਿਕਲਾਂਗੇ ਇੱਥੋਂ। ਇੱਥੋਂ ਮੈਂ ਜਾਊਂਗਾ ਹੁਣ ਇੱਕ ਵਾਰ ਵਾਪੀ, ਵਾਪੀ ਤੋਂ ਜਾਊਂਗਾ ਦਮਨ, ਦਮਨ ਤੋਂ ਸੂਰਤ, ਸੂਰਤ ਤੋਂ ਫਿਰ ਵਾਪਸ ਮਹਾਰਾਸ਼ਟਰ 'ਚ ਵੜਾਂਗੇ। ਥੋੜ੍ਹਾ ਜਿਹਾ ਇਲਾਕਾ ਮੇਰਾ ਗੁਜਰਾਤ ਦਾ ਰਹਿੰਦਾ ਸੀ ਦੇਖਣ ਵਾਲਾ। ਪਿਛਲੀ ਵਾਰੀ ਜਦੋਂ ਮੈਂ ਆਇਆ ਸੀਗਾ ਤਾਂ ਮੈਂ ਪਿੱਛੇ ਸ਼ਾਇਦ ਮੈਨੂੰ ਲੱਗਦਾ ਦੀਪ ਤੋਂ ਹੀ ਵਾਪਸ ਮੁੜ ਗਿਆ ਸੀਗਾ। ਇੱਥੋਂ ਹੁਣ ਆਪਾਂ ਵਾਪੀ ਤੋਂ ਦਮਨ ਅਤੇ ਸੂਰਤ ਹੋ ਕੇ ਫਿਰ ਉਸ ਤੋਂ ਬਾਅਦ ਅਜੰਤਾ ਲੋਰਾ ਕੇਵਸ ਵਾਲਾ ਰੂਟ ਫੜਾਂਗੇ। ਮੈਂ ਇਸ ਵਾਰ ਸੋਚਿਆ ਹੋਇਆ ਕਿ ਯਿਗ ਜੈਗ ਦੇ ਹਿਸਾਬ ਨਾਲ ਆਪਾਂ ਮਹਾਰਾਸ਼ਟਰ ਘੁੰਮਾਂਗੇ ਸਾਰਾ, ਉਹਦੇ ਨਾਲ ਪ੍ਰੋਪਰ ਸਾਰਾ ਕਵਰ ਹੋ ਜਾਊਗਾ। ਹੁਣ ਆਪਾਂ ਚੱਲਦੇ ਹਾਂ, ਦੇਖਦੇ ਹਾਂ capsulehotel ਕਿਹੋ ਜਿਹਾ ਬਣਿਆ ਹੋਇਆ, ਡੋਰਮੈਟਰੀ ਦਾ ਕੀ ਹਿਸਾਬ ਕਿਤਾਬ ਆ।
ਦੇਖਣ ਨੂੰ ਬਾਹਰੋਂ ਆਮ ਜਿਹਾ ਲੱਗਦਾ ਇਹ ਹੋਟਲ, ਆਪਣੇ ਆਪ ਦੇ ਵਿੱਚ ਬਹੁਤ ਖਾਸ ਆ ਹੋਟਲ ਅਰਮਾ ਰੈਜ਼ੀਡੈਂਸੀ। ਪਰ ਇਹਦੇ ਸਾਹਮਣੇ ਸਮੱਸਿਆ ਹੈ ਕਿ ਪਾਰਕਿੰਗ ਨਹੀਂ ਹੈਗੀ। ਮੋਟਰਸਾਈਕਲ ਆਪਾਂ ਇੱਥੇ ਲਾਤਾ ਆਪਣਾ। ਹੁਣ ਆਪਾਂ ਅੰਦਰ ਚੱਲਦੇ ਹਾਂ। 3 ਵੱਜ ਗਏ। ਇਹ ਪਤਾ ਨਹੀਂ ਕਿਹੜੇ ਮੁਲਕ ਦਾ ਟਾਈਮ ਲਾਈ ਬੈਠੇ ਇੱਥੇ। ਹਜੇ ਤੱਕ ਸਮਾਂ ਤਾਂ ਮੈਨੂੰ ਲੱਗਦਾ ਬਹੁਤ ਥੋੜ੍ਹਾ ਹੋਇਆ ਹੋਊਗਾ।
YouTube पे चैनल है।
Cafeteria, outdoor garden. ਅਰੇ ਜਵਾਨ ਇੱਥੇ ਕਰਦੇ ਨੇ ਕੰਮ। ਚਲੋ ਵੀ ਮੁੰਡਿਓ, ਮੈਨੂੰ ਵਾੜ ਦਿਓ ਕੈਪਸੂਲ 'ਚ। ਹੈਗੀ ਇਹ ਡੋਰਮੈਟਰੀ ਆ, ਪਰ ਇਹਨਾਂ ਦਾ ਸਿਕਿਉਰਿਟੀ ਸਿਸਟਮ ਬਹੁਤ ਵਧੀਆ ਆ। ਇਹਨੂੰ ਪਾਸਵਰਡ ਲੱਗਦਾ, ਇਹਦੇ ਨਾਲ ਇਹ ਬਾਹਰ ਖੁੱਲ੍ਹਿਆ। ਅੰਦਰ ਇਹਦੇ 4 ਬੈੱਡ ਲੱਗੇ ਹੋਏ ਆ। ਇਹ ਆਪਣੀ ਫਸਟ ਕਲਾਸ ਆ। 4 ਬੈੱਡ ਲੱਗੇ ਹੋਏ ਆ ਤੇ ਹਰੇਕ ਬੈੱਡ ਦੇ ਥੱਲੇ ਕੈਬਨ ਆ ਸਮਾਨ ਰੱਖਣ ਦੇ ਲਈ। ਸਫਾਈ ਬਹੁਤ ਵਧੀਆ ਹੈਗੀ ਇੱਥੇ, ਪ੍ਰੋਪਰ ਏਸੀ ਕੰਮ ਕਰਦਾ। ਨਿੱਕੇ ਨਿੱਕੇ ਡੋਰਮੈਟਰੀਆਂ ਨੇ, ਮਤਲਬ ਕੋਈ 4 ਬੈੱਡ ਦੀ ਆ, ਕੋਈ 6 ਬੈੱਡ ਦੀ ਆ, ਕੋਈ 8 ਬੈੱਡ ਦੀ ਆ। ਤੇ ਇਹਦੀ ਖਾਸੀਅਤ ਇਹੀ ਆ, ਸਿਕਿਉਰਿਟੀ ਬਹੁਤ ਵਧੀਆ ਇਹਨਾਂ ਦੀ, ਸਟਾਫ ਪੂਰਾ ਵਧੀਆ ਹੈਗਾ। ਮਤਲਬ ਇਹ ਨਹੀਂ ਗਾ ਕਿ ਜੇ ਤੁਸੀਂ ਡੋਰਮੈਟਰੀ ਲਈ ਤਾਂ ਤੁਹਾਡੀ ਕਿਸੇ ਨੇ ਗੱਲ ਹੀ ਨਹੀਂ ਸੁਣਨੀ। ਅਤੇ ਸਫਾਈ ਬਹੁਤ ਵਧੀਆ ਹੈਗੀ ਆ। 5 ਸਟਾਰ ਹੋਟਲ ਵਾਲੀ ਫੀਲਿੰਗ ਆਉਂਦੀ ਪੂਰੀ ਇੱਥੇ। ਆ ਜਾਏਗਾ ਨਾ? ਥੱਲੇ ਪ੍ਰੋਪਰ ਲੋਕਰ ਬਣੇ ਹੋਏ ਆ ਸਮਾਨ ਰੱਖਣ ਦੇ ਲਈ। ਇਦਾਂ ਦੇ ਕੈਬਨ ਬਣੇ ਆ ਨਿੱਕੇ ਨਿੱਕੇ ਰਹਿਣ ਦੇ ਲਈ। Thank you brother. ठीक है। हाँ, ये भी रख दो, अंदर ही रख दो, इसकी ज़रूरत नहीं है। ये अपना बेड है भाई। ਜਦੋਂ ਲੌਕ ਹੋ ਗਿਆ ਇੱਕ ਵਾਰ, ਉਸ ਤੋਂ ਬਾਅਦ ਇਹ ਆਪਾਂ ਨੂੰ ਇਹਦਾ ਕੋਡ ਦੱਸ ਦੇਣਗੇ, ਫਿਰ ਖੁੱਲੂਗਾ, ਨਹੀਂ ਇਹ ਨਹੀਂ ਖੁੱਲਦਾ ਗਿਆ। First class dormitory, first class ਹੈ ਨਾ ਇਹ। ਇਹ ਡੋਰਮੈਟਰੀ ਬਣੀ ਹੋਈ ਹੈ ਥੱਲੇ ਤੇ ਇੱਕ ਜਹਾਜ਼ ਦੀ ਤਰ੍ਹਾਂ ਬਣੀ ਹੋਈ ਹੈ, ਜਿਵੇਂ ਜਹਾਜ਼ ਦੇ ਸ਼ੀਸ਼ੇ ਹੁੰਦੇ ਆ, ਬਾਰੀਆਂ ਉਸ ਤਰੀਕੇ ਦੀ ਬਣੀ ਹੋਈ ਆ। ਬਹੁਤ ਮਸ਼ਹੂਰ ਹੋਟਲ ਹੈ, ਮਸ਼ਹੂਰ ਹੈ ਆਪਣੀ ਬਣਤਰ ਕਰਕੇ ਹੀ ਆ। ਇੱਧਰ ਵੀ ਡੋਰਮੈਟਰੀ ਆ ਫਸਟ ਕਲਾਸ। ਸਿਕਿਉਰਿਟੀ ਵਜੋਂ ਇਹਨਾਂ ਨੇ ਆ ਗੇਟ ਤੇ ਲੱਗੇ ਹੋਏ ਆ ਹਰੇਕ ਤੇ ਵੀ। ਸਫਾਈ 5 ਸਟਾਰ ਹੋਟਲ ਵਰਗੀ ਆ। ਇਸ ਤੇ ਵੀ ਅੰਦਰ ਡੋਰਮੈਟਰੀ ਨੇ, ਇਹ ਬਿਜ਼ਨਸ ਕਲਾਸ।
ਬਾਹਰੋਂ ਲੌਕ ਖੋਲ੍ਹਣ ਦਾ ਵੱਲ ਤਾਂ ਸਿੱਖ ਲਿਆ, ਹੁਣ ਅੰਦਰੋਂ ਕਿਵੇਂ ਖੋਲ੍ਹੀਏ? ਚੱਲ ਪਿਆ ਬਾਈ। ਇਸ ਤਾਂ ਖੰਭ ਜਿਹੇ ਨਹੀਂ ਖੁੱਲ੍ਹੇ, ਹੁਣ ਚੱਲਿਆ। ਹੁਣ ਤੱਕ ਦੀ ਇਹ ਪਹਿਲੀ ਡੋਰਮੈਟਰੀ ਆ ਜਿਨ੍ਹਾਂ ਨੇ ਆਪਾਂ ਨੂੰ ਤੌਲੀਆ ਵੀ ਦਿੱਤਾ ਸਾਫ਼ ਤੇ ਪਾਣੀ ਦੀ ਬੋਤਲ ਵੀ ਦਿੱਤੀ ਆ। ਇਹ ਕੋਈ ਡੋਰਮੈਟਰੀ ਵਾਲੀ ਨਹੀਂ ਦਿੰਦੇ ਹੈਗੇ। ਛੋਟਾ ਜਿਹਾ ਕਮਰਾ ਹੈ, ਚਾਰ ਜਣੇ ਰਹਿਣ ਵਾਲੇ ਆ ਇੱਥੇ। ਏਸੀ ਲੱਗਿਆ, ਸਾਰੀਆਂ ਸਹੂਲਤਾਂ ਨੇ ਤੇ ਸਫਾਈ ਵੀ ਬਹੁਤ ਵਧੀਆ ਕਮਾਲ ਦੀ ਆ। ਸਭ ਤੋਂ ਵਧੀਆ ਇਹਨਾਂ ਦੀ ਜਿਹੜੀ ਸਿਫਤ ਉਹ ਇਹੀ ਹੈ ਕਿ ਸਫਾਈ ਬਹੁਤ ਜ਼ਿਆਦਾ। ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਡੋਰਮੈਟਰੀ 'ਚ ਰੁਕੇ ਹੋਏ ਹੋ। ਜਿਵੇਂ ਫਾਈਵ ਸਟਾਰ ਹੋਟਲ ਹੁੰਦੇ ਆ ਸਾਰੇ, ਉੱਦਾਂ ਦੇ ਬਣਾਇਆ ਹੋਇਆ ਪੂਰਾ ਉੱਪਰ, ਪੂਰੀ ਸਫਾਈ ਨਾਲ। ਸਾਫ਼ ਵਾਸ਼ਰੂਮ ਨੇ ਵਧੀਆ, ਪੀਣ ਵਾਲਾ ਪਾਣੀ ਬਹੁਤ ਵਧੀਆ ਦਿੰਦੇ ਆ ਇਹ, ਨਹੀਂ ਤਾਂ ਆਮ ਤਾਂ ਦੇਸੀ ਬੋਤਲਾਂ ਜਿਹੀਆਂ ਦੇ ਦਿੰਦੇ ਆ। ਬਾਥਰੂਮ ਬਣਿਆ ਹੋਇਆ ਪੂਰਾ ਸਾਫ਼ ਆ, ਕਿਸੇ ਡੋਰਮੈਟਰੀ ਵਿੱਚ ਇਹੋ ਜਿਹਾ ਬਾਥਰੂਮ ਨਹੀਂ ਹੁੰਦਾ। ਸਿਕਿਉਰਿਟੀ ਅਤੇ ਸਫਾਈ ਇੱਕ ਨੰਬਰ ਹੈ ਇਹਨਾਂ ਦੀ। ਆਹ ਇਹਨਾਂ ਦੀ ਵੈਬਸਾਈਟ ਆ, ਇੱਥੋਂ ਜਾ ਕੇ ਤੁਸੀਂ ਇਹਨਾਂ ਦਾ ਰੇਟ ਸਾਰਾ ਕੁਛ ਚੈੱਕ ਕਰ ਸਕਦੇ ਹੋ। ਵੈਸੇ ਜੇ ਰੇਟ ਦੀ ਗੱਲ ਕਰੀਏ ਤਾਂ ਜਿਹੜੀ ਨੋਰਮਲ ਡੋਰਮੈਟਰੀ ਆ ਉਹ 500 ਰੁਪਏ ਦੀ ਆ। ਜਿਵੇਂ ਮੇਰੀ ਫਸਟ ਕਲਾਸ ਆ ਉਹ ਹੈਗੀ ਆ 700 ਰੁਪਏ ਦੀ। ਜੇ ਤੁਸੀਂ ਬਿਜ਼ਨਸ ਕਲਾਸ ਲਓਗੇ ਤਾਂ ਉਹ 1000 ਰੁਪਏ ਦੀ ਆ। ਕਮਰਿਆਂ ਦਾ ਰੇਟ ਨੋਰਮਲ ਹੀ ਆ, ਜਿਹੜੇ ਆਮ ਕਮਰੇ ਹੁੰਦੇ ਆ। ਕਮਰੇ ਉੱਪਰ ਬਣੇ ਹੋਏ ਸਧਾਰਨ ਤਰੀਕੇ ਨਾਲ ਹੀ ਆ। ਥੱਲੇ ਆਹ ਡੋਰਮੈਟਰੀ ਇਹਨਾਂ ਨੇ ਐਵੇਂ ਦੀ ਬਣਾਈ ਹੋਈ ਆ। ਫਿਰ ਆਹ ਲਿਖਿਆ ਹੋਇਆ ਇਹਨਾਂ ਦੀ ਵੈਬਸਾਈਟ ਆ। ਬਾਹਰਲੇ ਪਾਸੇ ਇੱਥੇ ਕਿਚਨ ਆ, ਤੁਸੀਂ ਉਹਦਾ ਬੈਠ ਕੇ ਚਾਹ ਪਾਣੀ ਪੀ ਸਕਦੇ ਹੋ ਇੱਥੇ। ਸਵੇਰੇ 6 ਵਜੇ ਓਪਨ ਹੁੰਦਾ ਇਹ, ਦੁਪਹਿਰ ਦੇ 12 ਵਜੇ ਤੱਕ ਖੁੱਲ੍ਹਦਾ। ਉਸ ਤੋਂ ਬਾਅਦ ਫਿਰ 2 ਵਜੇ ਤੋਂ ਲੈ ਕੇ ਫਿਰ ਸ਼ਾਮ ਤੱਕ। ਕਿਚਨ ਤੋਂ ਬਾਹਰ ਇੱਥੇ ਖੁੱਲ੍ਹਾ ਏਰੀਆ। ਇੱਥੋਂ ਆਪਾਂ ਹੁਣ ਇੱਕ ਤਰ੍ਹਾਂ ਨਾਲ ਹੋਟਲ 'ਚ ਬਾਹਰ ਨਿਕਲ ਗਏ ਹਾਂ। ਮਗਰਲੇ ਪਾਸੇ ਪੂਰਾ ਖੁੱਲ੍ਹਾ ਏਰੀਆ ਬੈਠਣ ਦੇ ਲਈ ਬਣਿਆ ਹੋਇਆ। ਬਹੁਤ ਸੋਹਣੀ ਡੋਰਮੈਟਰੀ ਆ ਇਹ ਅਤੇ ਪੂਰੀ mumbai ਦੇ ਵਿੱਚ ਮਸ਼ਹੂਰ ਆ। ਉੱਪਰ ਸਾਰੇ ਇੱਥੇ ਕਮਰੇ ਬਣੇ ਹੋਏ ਆ ਆਮ ਹੋਟਲਾਂ ਵਾਂਗੂ ਹੀ।
ਜਿਹੜੀ ਮੈਂ ਡੋਰਮੈਟਰੀ ਲਈ ਹੈ, ਇਹ ਫਸਟ ਕਲਾਸ ਆ। ਇਹਦੇ 'ਚ ਚਾਰ ਬੈੱਡ ਨੇ ਇੱਥੇ। ਅਤੇ ਆਪਣੇ ਸਾਹਮਣੇ ਜਿਹੜੀ ਹੈਗੀ ਆ, ਉਹ ਇਕਨੋਮਿਕ ਕਲਾਸ ਆ। ਉਹ ਨੋਰਮਲ ਜਿਵੇਂ ਪਹਿਲਾਂ ਡੋਰਮੈਟਰੀ 'ਚ ਰਹੇ ਆ, ਉਹਨਾਂ 'ਚ ਉਵੇਂ ਬੈੱਡ ਲੱਗੇ ਹੋਏ ਆ, ਪਰ ਸਫਾਈ ਉਹਨਾਂ 'ਚ ਵੀ ਬਹੁਤ ਵਧੀਆ। ਇਹਦੇ 'ਚ ਅੱਠ ਬੈੱਡ ਨੇ ਇਕਨੋਮਿਕ ਕਲਾਸ ਦੇ ਵਿੱਚ। ਇਹ ਸ਼ਾਇਦ ਮਤਲਬ ਫਸਟ ਕਲਾਸ, ਹਾਂ, ਇਹ ਆਪਣੇ ਨਾਲ ਦੀ ਕਲਾਸ ਹੀ ਹੈ, ਪਰ ਇਹ ਲੌਕ, ਆਪਾਂ ਅੰਦਰ ਨਹੀਂ ਜਾ ਸਕਦੇ ਹੈਗੇ। ਇੱਧਰਲੇ ਪਾਸੇ ਜਿਹੜੀਆਂ ਇਹ ਬਿਜ਼ਨਸ ਕਲਾਸ ਆ, ਦੋ ਡੋਰਮੈਟਰੀਆਂ ਨੇ ਇਹ। ਜਿਵੇਂ ਆਪਣੇ ਬਾਹਰੋਂ ਲੌਕ ਹੁੰਦਾ ਨਾ, ਇੱਥੇ ਇਹਨਾਂ ਦਾ ਇਕੱਲਾ ਇਕੱਲਾ ਕੈਬਨ ਲੌਕ ਹੁੰਦਾ ਬਿਜ਼ਨਸ ਕਲਾਸ ਦੇ ਵਿੱਚ। ਆਹ ਲੱਗੇ ਹੋਈਆਂ ਡੱਬੀਆਂ ਜਿਹੀਆਂ। ਬਸ ਇਹਦੀ ਇਹੀ ਖਾਸੀਅਤ ਹੈ ਕਿ ਆਪਣੇ ਤਾਂ ਸਾਰੀ ਡੋਰਮੈਟਰੀ ਬਾਹਰੋਂ ਲੌਕ ਹੁੰਦੀ ਹੈ ਇੱਕ ਵਾਰੀ, ਇੱਥੇ ਤੁਸੀਂ ਆਪਣਾ ਸਮਾਨ ਰੱਖ ਕੇ ਇਕੱਲੇ ਇਕੱਲੇ ਆਪਣੀ ਡੋਰਮੈਟਰੀ ਲੌਕ ਕਰ ਸਕਦੇ ਹੋ। ਇੱਕ ਤਰ੍ਹਾਂ ਨਾਲ ਤੁਹਾਡਾ ਛੋਟਾ ਜਿਹਾ ਕਮਰਾ ਹੀ ਬਣ ਜਾਂਦਾ। ਬਾਹਰ ਸ਼ੀਸ਼ੇ ਲੱਗੇ ਹੋਏ ਆ, ਬੈੱਡ ਖਾਲੀ ਆ, ਦੇਖ ਸਕਦੇ ਆ ਵਿੱਚੋਂ ਆਪਾਂ ਸਾਰੇ। ਅਤੇ ਤੁਸੀਂ ਵੀ ਦੇਖ ਕੇ ਜ਼ਰੂਰ ਤੁਹਾਨੂੰ ਲੱਗਦਾ ਹੋਊਗਾ ਕਿ ਵਾਕਈ 1000 ਰੁਪਏ 'ਚ ਜਾਂ 500 ਰੁਪਏ 'ਚ ਇਹੋ ਜਿਹੀ ਡੋਰਮੈਟਰੀ ਬਹੁਤ ਸਸਤੀ ਆ। ਆਹ ਖੁੱਲ੍ਹਾ ਪਿਆ, ਇੱਥੇ ਮੈਨੂੰ ਲੱਗਦਾ ਹੋਣਾ ਨਹੀਂ ਕੋਈ ਵੀ, ਜਾਂ ਮੇਰੇ ਵਰਗਾ ਭੁੱਲ ਗਿਆ ਉਹ ਬੰਦ ਕਰਨਾ ਕੋਈ। ਅਤੇ ਸਾਹਮਣੇ ਫੀਮੇਲ ਵਾਸਤੇ ਆ। ਫੀਮੇਲ ਦੇ ਵਾਸ਼ਰੂਮ ਪ੍ਰੋਪਰ ਸਾਰਾ ਕੁਛ ਅਲੱਗ ਆ। ਬਾਕੀ ਜਿਹੜੇ ਬਿਜ਼ਨਸ ਕਲਾਸ ਨੇ, ਉਹਨਾਂ ਦਾ ਅਲੱਗ ਬਣਿਆ ਹੋਇਆ ਇੱਕ ਵਾਸ਼ਰੂਮ, ਅਤੇ ਜਿਹੜੇ ਦੂਸਰੇ ਹੈਗੇ ਨੇ ਆਪਣੇ ਫਸਟ ਕਲਾਸ ਵਾਲੇ, ਉਹਨਾਂ ਦਾ ਅਲੱਗ ਬਣਿਆ ਹੋਇਆ। ਬਸ ਇਹਦੀ ਆ ਦਿੱਖ ਹੀ ਮਸ਼ਹੂਰ ਆ, ਕੈਪਸੂਲ ਬੋਲਦੇ ਇਹਨੂੰ, ਕੈਪਸੂਲ ਹੋਟਲ। ਆਪਣੇ ਡੋਰਮੈਟਰੀ ਤੋਂ ਥੋੜ੍ਹੀ ਜਿਹੀ ਦੂਰ 'ਤੇ ਇੱਕ ਮਸਜਿਦ ਬਣੀ ਹੋਈ ਆ ਅਤੇ ਉੱਥੇ ਇਹ ਖਾਣਾ ਬਣਾਉਂਦੇ ਨੇ ਅਤੇ ਆਪਣੀ ਕਮਿਊਨਿਟੀ ਦੇ ਵਿੱਚ ਵੰਡ ਕੇ ਆਉਂਦੇ ਆ ਜਾ ਕੇ। ਟਿਫਨ ਪੈਕ ਕਰੀ ਜਾਂਦੇ ਆ ਹੁਣ ਅਤੇ ਇਹਨਾਂ ਦੇ ਬੰਦੇ ਰੱਖੇ ਹੋਏ ਆ। ਜਿਹੜੇ ਇਹ ਬੰਦੇ ਨੇ ਸਾਰੇ ਇਹਨਾਂ ਦੇ ਵਲੰਟੀਅਰ ਨੇ, ਬਿਨਾਂ ਪੈਸਿਆਂ ਤੋਂ ਕੰਮ ਕਰਦੇ ਆ। ਅਤੇ 900 ਬ੍ਰਾਂਚਾਂ ਨੇ ਇਹਨਾਂ ਦੀਆਂ ਪੂਰੇ ਵਰਲਡ ਦੇ ਵਿੱਚ ਇਹੋ ਜਿਹੀਆਂ। ਹਰ ਰੋਜ਼ ਅਲੱਗ ਤਰ੍ਹਾਂ ਦਾ ਖਾਣਾ ਬਣਦਾ। ਇੱਕ ਦਿਨ ਮਤਲਬ ਨਵੇਂ ਸਾਲ 'ਤੇ ਪੂਰਾ ਇਹ ਆਪਣਾ ਡਿਟੇਲ ਲਿਖ ਲੈਂਦੇ ਕਿ ਕਿਹੜੇ ਦਿਨ ਕੀ ਬਣਾਉਣਾ ਅਤੇ ਫਿਰ ਉਹ ਸਾਰਾ ਸਾਲ ਚੱਲਦੀ ਹੈ।
ਇਸ ਹੋਟਲ ਤੇ ਪੂਰਾ ਮਰਾਠੀ ਖਾਣਾ ਮਿਲਦਾ, ਡੋਸਾ, ਬੜਾ, ਇਡਲੀ, ਇਹ ਸਾਰਾ ਕੁਝ। ਤੇ ਚਾਹ ਦੇ ਵਿੱਚ ਵੀ ਇਹ ਚਾਹ ਦੋ ਭਾਂਡਿਆਂ 'ਚ ਦਿੰਦੇ ਆ। ਇਹੋ ਜਿਹੀ ਗਲਾਸੀ 'ਚ ਪਾ ਕੇ ਚਾਹ ਦਿੰਦੇ ਆ, ਨਾਲ ਆਹ ਦਿੰਦੇ ਆ ਕੌਲੀ। ਜੇ ਤੁਸੀਂ ਕੌਲੀ 'ਚ ਪਾ ਕੇ ਪੀਣੀ ਤੇ ਇੱਥੇ ਪੀ ਲਓ, ਜੇ ਗਲਾਸ 'ਚ ਪੀਣੀ ਤੇ ਇੱਧਰ ਪੀ ਲਓ। ਚਾਹ ਵਾਲੇ ਸਾਰੇ ਗਲਾਸ ਇੱਧਰ ਇਹੋ ਜਿਹੇ ਹੁੰਦੇ ਆ, ਉੱਤੋਂ ਕੰਗਣੀ ਜਿਹੀ ਮੁੜੀ ਹੁੰਦੀ ਆ ਇਹਨਾਂ ਦੀ। ये इडली है, ये क्या नाम क्या है इनका?
मेंदू वड़ा है, मेंदू वड़ा।
ਮੇਂਦੂ ਵੜਾ।
हाँ।
ਠੀਕ ਹੈ ਜੀ। ਇਹ ਆ ਜੀ ਇਹਨਾਂ ਦਾ ਮੇਂਦੂ ਵੜਾ, ਇਹਨੂੰ ਇਹ ਵੜਾ ਬੋਲਦੇ ਆ। ਤੇ ਆਹ ਨਾਰੀਅਲ ਦੀ ਚਟਣੀ ਹੈ ਨਾਲ ਇੱਕ, ਆਹ ਹੋਰ ਪਤਾ ਨਹੀਂ ਕਾਹਦੀ ਆ।
कुल करके छोड़ दे, लेकिन नहीं भेज तो क्या करें?
ਰਾਤ ਨੂੰ ਮੁੰਬਈ ਦੇ ਇਲਾਕਿਆਂ 'ਚ ਇਦਾਂ ਦੇ ਛੋਟੇ ਛੋਟੇ ਬਾਜ਼ਾਰ ਲੱਗਦੇ ਆ। ਵੈਸੇ ਬਹੁਤ ਵੱਡਾ ਬਾਜ਼ਾਰ ਹੈ, ਛੋਟਾ ਨਹੀਂ ਹੈਗਾ। ਤੇ ਮੈਂ ਇੱਥੋਂ ਲੈਣ ਆਇਆ ਹੈਗਾ ਅਜਵਾਇਨ। पाउच नहीं आता?
क्या?
डब्बे में नहीं आता या पैकेट में? और क्या चाहिए? ਜਿੱਦਣ ਦਾ ਆਇਆ ਆਪਣਾ ਖਾਣ ਪੀਣ ਨਹੀਂ ਸੈੱਟ ਆਉਂਦਾ ਗਿਆ। ਹੁਣ ਇਹਦੇ ਵਾਸਤੇ ਅਜਵਾਇਣ ਲਈ ਆ, ਇਹਦੇ ਨਾਲ ਆਪਣੇ 15-20 ਦਿਨ ਲੰਘ ਜਾਣਗੇ ਵਧੀਆ। ਚਮਚਾ ਖਾ ਲਏ ਸਵੇਰੇ ਸ਼ਾਮ, ਮਾਹੌਲ ਸਹੀ ਹੋ ਜਾਂਦਾ।
ਸਵੇਰ ਦੇ 11 ਵਜੇ ਨੇ ਤੇ ਮੁੰਬਈ ਦੇ ਟ੍ਰੈਫਿਕ ਦਾ ਹਾਲ ਦੇਖ ਲਓ। ਇਸ ਤੋਂ ਬਾਅਦ ਵਿਹਲੇ ਹੋ ਕੇ ਆਪਾਂ ਕਰਾਇਆ ਮੋਟਰਸਾਈਕਲ ਦਾ ਕੰਮ। ਇੱਕ ਤਾਂ ਇਹਦੀ ਰੇਸ ਅੜਨ ਲੱਗ ਪਈ ਸੀਗੀ ਅਤੇ ਇੱਕ ਲੀਵਰ ਖਰਾਬ, ਮਤਲਬ ਇੱਧਰ ਦਾ ਵਿੰਗਾ ਹੋ ਗਿਆ ਸੀ। ਇਹ ਸ਼ਾਇਦ ਇਹਨਾਂ ਡਿੱਗਿਆ ਸੀ ਇੱਕ ਵਾਰੀ ਮੋਟਰਸਾਈਕਲ ਆਕਾਸ਼ ਤੋਂ, ਉਦੋਂ ਮੈਨੂੰ ਇਹਦਾ ਲੀਵਰ ਵਿੰਗਾ ਹੋਇਆ ਹੋਣਾ ਇੱਧਰਲਾ। ਇਹਦਾ ਲੀਵਰ ਬਦਲਾਇਆ ਅਤੇ ਇੱਕ ਇਹਦੀ ਰੇਸ ਸਹੀ ਕਰਵਾਈ ਹੈ। ਇੱਕ ਇਹਦਾ ਸਵੇਰੇ ਸਵੇਰੇ ਅੱਜ ਹਾਰਨ ਵੱਜਣੋਂ ਹਟ ਗਿਆ ਸੀ, ਪਤਾ ਨਹੀਂ ਪਾਣੀ ਪੂਣੀ ਪੈ ਗਿਆ ਉਹਦੇ 'ਚ, ਕੀ ਕੀ ਗੱਲਬਾਤ ਆ। ਘੰਟਾ ਕੁ ਆਪਾਂ ਮਿਸਤਰੀ ਕੋਲੇ ਲਵਾਇਆ, ਸਾਰਾ ਕੰਮ ਕਰਵਾ ਲਿਆ ਮੋਟਰਸਾਈਕਲ ਦਾ। ਲਗਭਗ ਰੁਪਈਆ 10,000 ਲੱਗ ਗਿਆ ਇੱਥੇ। ਸਰਵਿਸ ਕਰਵਾਈ ਪ੍ਰੋਪਰ ਸਾਰੀ, ਜਿਹੜੀ ਨਾ ਤਾਂ ਉੱਥੇ ਪਟਿਆਲੇ ਹੁੰਦੀ ਸੀਗੀ ਨਾ ਬਠਿੰਡੇ ਹੁੰਦੀ ਸੀ। ਉਹਨਾਂ ਨੂੰ ਤਾਂ ਇਹਦਾ ਹਿਸਾਬ ਕਿਤਾਬ ਵੀ ਨਹੀਂ ਆਉਂਦਾ ਸੀਗਾ। ਆਹ ਜਿਹੜਾ ਬਾਈ ਖੜ੍ਹਾ, ਜਿਹੜਾ ਕੰਮ ਕਰੀ ਜਾਂਦਾ, ਇਹ ਸਪੈਸ਼ਲ ਆ, ਐਕਸਪਲਸ ਦੇ ਮਿਸਤਰੀ ਆ। ਅਤੇ ਜਿਹੜੇ ਸੱਜਣ ਪੁੱਛਦੇ ਨੇ ਮੋਟਰਸਾਈਕਲ ਕਿਹੜਾ, ਇਹ ਹੀਰੋ ਦਾ ਐਕਸਪਲਸ ਆ ਬਾਈ 200 ਸੀਸੀ। ਅਤੇ ਜੇ ਤੁਸੀਂ ਇਕੱਲਿਆਂ ਨੇ ਘੁੰਮਣਾ ਅਤੇ ਇਕੱਲੇ ਬੰਦੇ ਦੇ ਘੁੰਮਣ ਵਾਸਤੇ ਬਹੁਤ ਵਧੀਆ ਮੋਟਰਸਾਈਕਲ ਆ, ਪਰ ਦੋ ਬੰਦਿਆਂ ਦੇ ਕੰਮ ਦਾ ਨਹੀਂ ਹੈਗਾ। ਆਪਾਂ ਮੁੜ ਤੁੜ ਕੇ ਕਮਰੇ 'ਚ ਆ ਗਏ ਆਪਦੇ 'ਚ। ਡੋਰਮੈਟਰੀ ਆਪਾਂ ਛੱਡ ਆਏ ਕਿਉਂਕਿ ਅੱਜ ਆਪਾਂ ਇੱਥੇ ਰਹਿਣਾ। ਡੋਰਮੈਟਰੀ ਮੈਂ ਇੱਕ ਰਾਤ ਹੀ ਰੁਕਿਆ। ਅੱਜ ਬਾਹਲਾ ਬਾਹਲਾ ਘੁੰਮੇ ਵੀ ਨਹੀਂ, ਅੱਜ ਮੈਂ ਵਿਹਲਿਆਂ ਵਾਂਗੂ ਹੀ ਸੀਗਾ। ਅਤੇ ਜਦੋਂ ਮੈਂ ਵਿਹਲਾ ਹੋਵਾਂ ਉਦੋਂ ਮੈਂ ਦੇਖਦਾ ਹੁੰਦਾ ਫਿਲਮ ਅਤੇ ਡਾਕੂਮੈਂਟਰੀਆਂ। ਘਰੋਂ ਤੁਰਨ ਵੇਲੇ ਮੈਂ ਕੁਛ ਫਿਲਮਾਂ ਨੂੰ ਕਰ ਲੈਂਦਾ ਹੁੰਦਾ, ਉਹ ਜਿਹੜੀ ਮਾਈ ਲਿਸਟ ਜਿਹੀ ਬਣਦੀ ਸੀ ਫਿਲਮਾਂ ਦੀ, ਉਹਦੇ 'ਚ ਐਡ, ਕੁਛ ਡਾਕੂਮੈਂਟਰੀਆਂ, ਕੁਛ ਕਿਤਾਬਾਂ। ਅੱਜ ਮੈਂ ਫਿਲਮ ਦੇਖੀ ਇਨਟੂ ਦਾ ਵਰਲਡ ਅਤੇ ਇੱਕ ਦੇਖੀ ਥਰੀ ਆਫ ਅਸ ਅਤੇ ਇੱਕ ਐਪੀਸੋਡ ਵੇਖਿਆ ਮੈਂ ਵਰਲਡ ਵਾਰ 'ਤੇ ਡਾਕੂਮੈਂਟਰੀ ਬਣੀ ਹੋਈ ਇੱਕ ਨੈਟਫਲਿਕਸ 'ਤੇ ਪਈ ਆ, ਉਹ ਵੇਖੀ ਥੋੜ੍ਹੀ ਜਿਹੀ। ਇੰਨੇ ਨਾਲ ਆਪਣਾ ਦਿਨ ਵਧੀਆ ਬਣ ਗਿਆ। ਇੱਕ ਤਾਂ ਜਿਹੜਾ ਸਫ਼ਰ ਦਾ ਅਕੇਵਾਂ ਜਿਹਾ ਹੁੰਦਾ ਉਹ ਲਹਿ ਜਾਂਦਾ, ਜਦੋਂ ਆਪਾਂ ਘੱਟ ਘੁੰਮੀਏ, ਕੋਈ ਹੋਰ ਪੜ੍ਹ ਲਿਖ ਲਈਏ ਤਾਂ ਸਹਿਜਤਾ ਜਿਹੀ ਆ ਜਾਂਦੀ ਬੰਦੇ ਦੇ ਵਿੱਚ, ਨਹਾ ਧੋ ਲਈਦਾ ਟਾਈਮ ਨਾਲ ਵਧੀਆ। ਅਤੇ ਹੁਣ ਆਪਾਂ ਇੱਥੋਂ ਨਿਕਲਾਂਗੇ ਮਤਲਬ ਕੱਲ੍ਹ ਨੂੰ। ਪਹਿਲਾਂ ਤਾਂ ਆਪਾਂ ਜਾਵਾਂਗੇ ਵਾਪਸ CST, ਉੱਥੇ ਮੇਰੇ ਕੱਪੜੇ ਪਏ ਆ, ਮੈਂ ਕੱਪੜੇ ਦਿੱਤੇ ਸੀ ਧੋਣੇ ਅਤੇ ਉਹਨਾਂ ਨੇ ਲਾਉਂਡਰੀ ਵਾਲਾ ਉਹ ਲੇਟ ਹੋ ਗਿਆ, ਤਾਂ ਕਰਕੇ ਮੈਨੂੰ ਅੱਜ ਵਾਪਸ ਮੁੜ ਕੇ ਫਿਰ ਉੱਥੇ ਜਾਣਾ ਪੈਣਾ। ਉਸ ਤੋਂ ਬਾਅਦ ਹੋਊਗਾ ਗੁਰਪੁਰਬ ਅਤੇ ਫਿਰ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ। ਦਾਦਰ ਗੁਰਦੁਆਰਾ ਸਾਹਿਬ ਉੱਥੇ ਨੇੜੇ ਹੀ ਰਹਿ ਗਿਆ, ਉੱਥੋਂ ਮੱਥਾ ਟੇਕ ਕੇ ਅਤੇ ਫਿਰ ਆਪਾਂ ਉਸ ਤੋਂ ਬਾਅਦ ਮੁੰਬਈ ਨੂੰ ਅਲਵਿਦਾ ਕਵਾਂਗੇ। ਫਿਰ ਆਪਾਂ ਇੱਥੋਂ ਨਿਕਲ ਜਾਂਗੇ ਜਾ ਕੇ ਵਸਈ ਵੱਲ ਨੂੰ, ਥਾਣਾ ਵਸਈ, ਵਸਈ ਜਾਵਾਂਗੇ ਸ਼ਾਇਦ, ਉੱਥੇ ਬਹੁਤ ਸੋਹਣੇ ਕਿਲ੍ਹੇ ਨੇ ਦੇਖਣ ਵਾਲੇ। ਉਦੋਂ ਅਗਾਂਹ ਫਿਰ ਫੈਰੀ ਲਵਾਂਗੇ, ਫੈਰੀ ਲੈਣ ਤੋਂ ਬਾਅਦ ਫਿਰ ਆਪਾਂ ਉਸ ਤੋਂ ਅੱਗੇ ਨਿਕਲਦੇ ਜਾਵਾਂਗੇ ਵਾਪੀ, ਵਾਪੀ ਤੋਂ ਵਾਦਾ, ਵਾਦਾ ਤੋਂ ਫਿਰ ਆਪਾਂ ਆਵਾਂਗੇ ਮਨੌਰ ਅਤੇ ਮਨੌਰ ਤੋਂ ਫਿਰ ਅੱਗੇ ਜਾਵਾਂਗੇ ਸੂਰਤ ਵੱਲ ਨੂੰ। ਅਤੇ ਮੈਂ ਦਮਨ ਵੀ ਜਾ ਕੇ ਆਊਂਗਾ, ਦਮਨ ਗੁਜਰਾਤ ਦਾ ਮਸ਼ਹੂਰ ਸ਼ਹਿਰ ਆ।
ਮਤਲਬ ਗੁਜਰਾਤ ਦਾ ਗੋਆ ਕਿਹਾ ਜਾਂਦਾ ਦਮਨ ਨੂੰ, ਦੀਓ ਅਤੇ ਦਮਨ ਨੂੰ। ਅੱਜ ਦਾ ਵਲੋਗ ਛੋਟਾ ਜਿਹਾ ਸੀਗਾ ਅਤੇ ਦੋ ਤਿੰਨ ਚੀਜ਼ਾਂ ਉਹ 'ਚ ਚਲੋ ਐਡ ਹੋ ਗਈਆਂ, ਸੋਹਣੀਆਂ ਸੀ। ਖਾਸ ਕਰਕੇ ਜਿਹੜਾ ਉਹ ਹੋਟਲ ਦੇਖਿਆ ਆਪਾਂ, ਉਹ ਬਹੁਤ ਮਸ਼ਹੂਰ ਹੋਟਲ ਆ। ਅਤੇ ਜੇ ਤੁਸੀਂ ਵੀ ਇੱਥੇ ਆਉਣਾ ਹੋਇਆ ਤਾਂ ਜਿਹੜਾ ਮੈਂ ਉਹ ਦਿੱਤਾ ਹੋਇਆ, ਤੁਸੀਂ ਵੀਡੀਓ 'ਚ ਦੇਖਿਆ ਹੀ ਹੈ ਸਾਈਟ ਉਹਨਾਂ ਦੀ, ਉੱਥੋਂ ਤੁਹਾਡੀ ਬੁਕਿੰਗ ਹੋ ਸਕਦੀ ਹੈ। ਬੁਕਿੰਗ ਕਰਵਾ ਕੇ ਅਤੇ ਰਹਿ ਸਕਦੇ ਹੋ mumbai ਦੇ ਵਿੱਚ, ਬਹੁਤ ਸਸਤਾ ਉਹ ਅਤੇ ਸਫਾਈ ਵਾਲਾ। ਬਾਕੀ ਤੁਸੀਂ ਇਹ ਦੇਖ ਲਿਓ ਵੀ ਲੋਕੇਸ਼ਨ ਤੁਹਾਡੀ ਕਿੱਥੇ ਜਿਹੀ ਹੈ। ਵੈਸੇ ਜੇ ਤੁਸੀਂ ਬਾਏ ਏਅਰ ਆਉਣਾ ਤਾਂ ਏਅਰਪੋਰਟ ਦੇ ਤਾਂ ਨੇੜੇ ਜਿਹੇ ਹੀ ਆ। ਸੋ ਹੁਣ ਆਪਣੇ ਇਸ ਬਲੌਗ ਦੀ ਸਮਾਪਤੀ ਹੈ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੱਲ੍ਹ ਨੂੰ ਆਪਾਂ ਮਿਲਦੇ ਹਾਂ ਨਵਿਆਂ ਰਾਹਾਂ 'ਤੇ, ਨਵਿਆਂ ਲੋਕਾਂ ਨਾਲ ਅਤੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਧੰਨਵਾਦ। ਫੇਸਬੁੱਕ ਵਾਲੇ ਕੀ ਕਹਿੰਦੇ ਆ? Okay okay.